ਗੰਤਗੀ ਨਾ ਕਰੋ ਧਿਆਨ ਨਾਲ ਕਰੋ ਇਹ ਮਤਾਂ ਦੀ ਪਾਸ ਨਹੀਂ ਹੋਣ ਦੇਣਾ ਕਿਉਂਕਿ ਜੋ ਇਹ ਬੁਰੀ ਬੁਢੀਗੀਆਂ ਸਾਡੇ ਲੋਕਾਂ ਨਾਲ ਸ਼ੁਰੂ ਤੋਂ ਹੋਣੀਆਂ ਆ ਰਹੀਆਂ ਜਿਵੇਂ ਅਸੀਂ ਆਪਣੇ ਕਲਖ ਦੇ ਨਾਲ ਇਹ ਜਿਹੜੀਆਂ ਦਿੱਤੀਆਂ ਬਣੀਆਂ ਅਸੀਂ ਹੁਣ ਵੀ ਇਹ ਮਸਲਾ ਜਿੱਤਾਂਗੇ ਅੱਜ ਦੀ ਜਿਹੜੀ ਸਾਡੀ ਹਾਊਸ ਦੀ ਮੀਟਿੰਗ ਜਿਹੜੀ ਹੋਣ ਜਾ ਰਹੀ ਆ ਉਹਦੇ ਵਿੱਚ ਮਲਾਜਮਾਂ ਦੇ ਪ੍ਰਤੀ ਜਿਹੜਾ ਮਤਾ ਪਾਇਆ ਜਾ ਰਿਹਾ 187 ਮਤਾ ਮਤਾਵਾ ਔਰ 254 ਕਰੋੜ ਰੁਪਏ ਦਾ ਬਜਟ ਆ ਤੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਆ ਕਿ ਆਪਾਂ ਜਿਹੜਾ ਸਫਾਈ ਦੇ ਪਰਤੀ ਸੀਵਰ ਮੈਨਾਂ ਦੇ ਪਰਤੀ ਜਿਹੜੀ ਠੇਕਦਾਰੀ ਪ੍ਰਥਾ ਬੰਦੂਣੀ ਚਾਹੀਦੀ ਆ ਔਰ ਸਾਡੇ ਸਮਾਜ ਨੇ ਵੱਧ ਚੜ ਕੇ ਆਮ ਪਾਰਟੀ ਜਿਹੜੀ ਸਰਕਾਰ ਚੁਣੀ ਹੀ ਪੀਓ ਸਾਡੇ ਗਰੀਬਾਂ ਦੇ ਪਰਤੀ ਜਿਹੜੀ ਸਰਕਾਰ ਬਹੁਤ ਵਧੀਆ ਔਰ ਸਾਡੇ ਸਮਾਜ ਦੇ ਪਰਤੀ ਸੋਚੇਗੀ ਪਰ ਅੱਜ ਬੜਾ ਇੱਕ ਅਫਸੋਸ ਦੀ ਗੱਲ ਆ ਕਿ ਇੱਥੇ ਜਿਹੜਾ ਤੁਸੀਂ ਅੱਜ ਸਾਡਾ ਇਕੱਠ ਦੇਖਿਆ ਵਾ ਇਹ ਮੁਲਾਜ਼ਮ ਨਹੀਂ ਆਇਆਗਾ ਪੂਰਾ ਮੇਰਾ ਬਾਲਮੀਕ ਸਵਾਜ ਆ ਪੂਰਾ ਮੇਰਾ ਸਮਾਜ ਮੇਰੀਆਂ ਭੈਣਾਂ ਮੇਰੇ ਭਰਾ ਮੇਰੇ ਨਾਲ ਆ ਜਿਹੜੀ ਮੁਲਾਜ਼ਮ ਵਿਰੋਧੀ ਲਾਰੇ ਲੈ ਕੇ ਆਇਆ ਹਾਊਸ ਦੇ ਵਿੱਚ ਮੈਂ ਬੇਨਤੀ ਕਰਨਾ ਚਾਹਨਾ ਮੇਰ ਸਾਹਿਬ ਅਗੇ ਡੀਸੀ ਕਮਿਸ਼ਨਰ ਸਾਹਿਬ ਅਗੇ ਜੁਆਇੰਟ ਕਮਿਸ਼ਨਰ ਅਗੇ ਪੀ ਇਹ ਜਿਹੜਾ ਮਤਾ ਤੁਸੀਂ ਮਲਾਜਮਾਂ ਨੂੰ ਨੀਤੀ ਲਿਆਂਦੀ ਆ ਇਹ ਬਾਈ ਮਿਹਰਬਾਨੀ ਕਰਕੇ ਨਾਲ ਲਿਆਂਦੀ ਜਾਏ ਤਾਂ ਜੋ ਅੱਜ ਸਭ ਆਪਾਂ ਇੱਕ ਦਿਨ ਦੀ ਹੜਤਾਲ ਕੀਤੀ ਆ ਇਸ ਕਰਕੇ ਇਹ ਸ਼ਹਿਰ ਸਾਡਾ ਇਸ ਕਰਕੇ ਸ਼ਹਿਰ ਸਾਡਾ ਅਸੀਂ ਵੀ ਚਾਹਨੇ ਵੀ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਰੱਖਿਆ ਜਾਏ ਮੈਂ ਫਿਰ ਬੇਨਤੀ ਕਰਨਾ ਚਾਹਨਾ ਮੇਰੇ ਸਾਹਿਬ ਅਗੇ ਵੀ ਬਾਹਰ ਆਣ ਕੇ ਉਹ ਆਪਣੇ ਮਲਾਜਮਾਂ ਦੇ ਪ੍ਰਤੀ ਸਿਵਰ ਬੰਨਾਂ ਨੂੰ ਡਰਾਈਵਰਾਂ ਨੂੰ ਸਫਾਈ ਸੇਵਕਾਂ ਨੂੰ ਹੌਸਲਾ ਦੇਣ ਵੀ ਇਹ ਜਿਹੜਾ ਤੁਹਾਡਾ ਮਤਾ ਵਾ ਆਪਾਂ ਰੱਦ ਕਰਾਂਗੇ ਤਾ ਜੋ ਜਿਹੜੇ ਸਾਡੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਸਾਡੇ ਜਿਹੜੇ ਬਾਲਮੀਕ ਸਮਾਜ ਕੋਈ ਇੱਕੋ ਹੀ ਨੌਕਰੀ ਆ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦਾ ਵੀ ਕੰਟਰੈਕਟਰ ਦੇ ਜਿਹੜੇ ਭਰਤੀ ਹੋਏ ਸੀ ਕੰਟਰੈਕਟਰ ਜਿਹੜੇ ਭਰਤੀ ਹੋਏ ਸੀ ਉਹਨਾਂ ਨੇ ਗੈਰ ਸਮਾਜ ਦੇ ਵੀ 24 ਭਰਤੀ ਕੀਤੇ ਸੀ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਨੌਕਰੀ ਸਾਰ ਨੂੰ ਮਿਲਣੀ ਚਾਹੀਦੀ ਆ ਪਰ ਇੱਕ ਬੇਨਤੀ ਆ ਵੀ ਜਿਹਨੂੰ ਵੀ ਪੁਆਇੰਟ ਮੇ ਲੈਟਰ ਸਪਾਈਸੇ ਹੋ ਕੇ ਤਾਂ ਮਿਲਿਆ ਜਿੱਦਾ ਮੇਰਾ ਸਮਾਜ ਛਾੜੂ ਮਾਰਨਿਆ ਜਿਹੜੇ ਬਾਕੀ ਗੈਰ ਸਮਾਜ ਜਿਹਨਾਂ ਨੂੰ ਪੁਆਇੰਟ ਮੇ ਲੈਟਰ ਸਪਾਈਸੇ ਹੋ ਕੇ ਤਾਂ ਲੜਿਆ ਉਹ ਵੀ ਮੇਰੇ ਮਲਾਇਮਾ ਨਾਲ ਛਾੜੂ ਆ ਲਿਆ ਕੇ ਆਣ ਪਰੇ ਮੰਗੇ ਕਈ ਵਾਰੀ ਆਪਾਂ ਇਹ ਸਾਡਾ ਜੁਆਇੰਟ ਕਮਿਸ਼ਨਰ ਆਇਆ ਜਿਹੜਾ ਮਲਾਮਾਂ ਵਿਰੋਧੀ ਆ ਖਾਂ ਇਹਦੀ ਸੋਚ ਜਿਹੜੀ ਆ ਵੀ ਮੈਂ ਸਪਾਈ ਸੇਵਕਾਂ ਨਾਲ ਮੀਟਿੰਗ ਕਰਨਾ ਨਹੀਂ ਚਾਹੁੰਦਾ ਇਹ ਆਪਣੇ ਆਪ ਨੂੰ ਕੰਨਾ ਵੀ ਮੈਂ ਆਪਣੀ ਤوهੀਨ ਸਮਝਣਾ ਵੀ ਮੈਂ ਇੱਕ ਬਾਦਮੀਕ ਸਮਾਜ ਹੈ ਕਿ ਜੂਨੀ ਹੈ ਕਿ ਜਿਹੜੀ ਮੀਟਿੰਗ ਕਰ ਰਹੀ ਮੈਂ ਆਪਣੀ ਤوهੀਨ ਸਮਝਣਾ ਤੁਹਾਡੇ ਨਾਲ ਬਹਿਣਾ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਨਾ ਵੀ ਇਹ ਜਿਹੜਾ ਪਠਾਨਕੋਟ ਬਹੁਤ ਸ਼ਾਂਤੀਪੂਰਵਕਾ ਜਿਸ ਦਿਨ ਇਹ ਪਠਾਨਕੋਟ ਦੇ ਮਲਾਜਮ ਸਮਾਜ ਵਿਗੜ ਗਿਆ ਤੇ ਤੁਹਾਡੀ ਜਿਹੜੀ ਕੁਰਸੀ ਹੈ ਵਿਚਾਰੀ ਬੜੀ ਮੁਸ਼ਕਲ ਹੋਣੀ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਨਾ ਵੀ ਜਿਹੜਾ ਬੜਾ ਜੋ ਮਾਰੂ ਨੀਤੀ ਆ ਤੁਸੀਂ ਮਤੇ ਚ ਲਿਆਂਦੀ ਦੀ ਇਹ ਜਿੰਨਾ ਚਿਰ ਨਹੀਂ ਹਟਿਆ ਆਪਾਂ ਤੋਂ ਨਹੀਂ ਜਾਵਾਂ ਮਾਂ ਕਿ ਇਹ ਮੇਰ ਨੂੰ ਜਾਣ ਦੇਣਾ ਬਾਹਰ ਦਾ ਆਪਾਂ ਜੁਆਇੰਟ ਕਮਿਸ਼ਨ ਨੂੰ ਬਾਹਰ ਜਾਣ ਦੇਣਾ ਇਸ ਕਰਕੇ ਮੈਂ ਕਿਸੇ ਵੀ ਤਰ੍ਹਾਂ ਦੀ ਹੁ ਲੜਬਾਹੀ ਆਪਾਂ ਨਹੀਂ ਕਰਨੀ ਬਹੁਤ ਸ਼ਾਂਤੀਪੂਰਵ ਤੁਸੀਂ ਦੇਖਿਆ ਹੀ ਬੜਾ ਸ਼ਾਂਤੀਪੂਰਵ ਕੋ ਦਨਾਲ ਆਪਾਂ ਰੋਸ਼ਮ ਵਿਚਾਰਾ ਕੀਤਾ ਆਪਣੀ ਮੰਗਾਂ ਦੇ ਪ੍ਰਤੀ ਅੱਥੇ ਬੋਲੇ ਆ ਜਿਹੜਾ ਸਾਡਾ ਜਨਮ ਸੇ ਦਾ ਅਧਿਕਾਰ ਆ ਇਸ ਕਰਕੇ ਹੋਰ ਕਿਹੜੀਆਂ ਮੁੱਖ ਮੰਗਾਂ ਨੇ ਜਿਹੜੀਆਂ ਆ ਕਾਰਪੋਰੇਸ਼ਨ ਅਸਰਾ ਤੋਂ ਫਾਇਦਾ ਕਰਨੀਆਂ ਦੇਖੋ ਜਿਹੜੀਆਂ ਪੰਜਾਬ ਸਰਕਾਰ ਦੀਆਂ ਮੰਗਾਂ ਸਨ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਾਨੂੰ ਹੀ ਪਤਾ ਹੈ ਕਿ ਪੰਜਾਬ ਸਰਕਾਰ ਦੇ ਪ੍ਰਤੀ ਮੰਗਾਂ ਹੈਗੀਆਂ ਹੁਣ ਸਾਰਾ ਚੇਅਰਮੈਨ ਸਾਡੇ ਦੱਸਿਆ ਵੀ ਜਿਹੜੇ 35 ਬੰਦੇ ਆ 35 ਬੰਦੇ ਦੀ ਪਰਵਾਹ ਵੀ ਨਹੀਂ ਆ ਗਈ ਜੀ ਪਰ ਇਸ ਮਹਿਕਮੇ ਦੀ ਲਾਪਰਵਾਹੀ ਸਮਝੋ ਇਸ ਮਹਿਕਮੇ ਦੀ ਇਨੀ ਕਿ ਲਾਪਰਵਾਹੀ ਸਮਝੋ ਵੀ ਜਿਹੜਾ ਉਹਨਾਂ ਨੂੰ ਪੁਆਇੰਟ ਮੈਂ ਲੈਟਰ ਇਸ਼ੂ ਨਹੀਂ ਕਰਨ ਰਿਆ ਬਾਕੀ ਜਿਹੜੇ ਸਾਡੇ ਸਿਵਾਈ ਸੇਵਕਾਂ ਦੀਆਂ ਦਤ ਹੋ ਗਈ ਦੀ ਆ ਉਹਨਾਂ ਦੇ ਮਤੇ ਜਿਹੜੇ 1 2 ਰਹਿ ਗਏ ਆ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਅੱਗੇ ਵੀ ਉਹ ਉਹਨਾਂ ਦੇ ਵੀ ਮਤੇ ਇਥੇ ਹੋਵ ਚ ਬਿਹਾਨ ਕਿਉਂਕਿ ਉਸ ਦੀ ਮੀਟਿੰਗ ਤੁਹਾਨੂੰ ਪਤਾ ਕਿ ਲਾਸਟ ਮੀਟਿੰਗ ਹੈ ਗਈ ਆ ਇਸ ਕਰਕੇ ਮੈਂ ਮੇਰ ਸਾਹਿਬ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਪਰਿਵਾਰ ਦੇ ਘਰ ਇੱਕ ਇੱਕ ਮੌਤ ਹੋਈ ਆ ਉਹਦੇ ਪਰਿਵਾਰ ਨੂੰ ਨੌਕਰੀ